ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਗਿੱਧਾ ਪਾਉਣਾ ਮੈਨੂੰ ਭੂਆ ਨੇ ਸਿਖਾਇਆ ਤੇ ਨੈਣ ਨਕਸ਼ ਮੇਰੀ ਮਾਂ ਤੇ ਗਏ ਸਨ। ਸਕੂਲ ਸਾਲਾਨਾ ਸਮਾਰੋਹ ਵਿੱਚ ਜਦੋਂ ਮੇਰੀ ਪਾਈ ਬੋਲੀ ਤੇ ਸਾਰਿਆਂ ਤੋਂ ਵੱਧ ਤਾੜੀਆਂ ਵੱਜਦੀਆਂ ਤਾਂ ਕਈ ਆਖ ਦਿੰਦੀਆਂ, ਹਾਏ ਰੱਬਾ, ਕੱਦ ਸਾਨੂੰ ਬੇਸ਼ੱਕ ਇੰਜ ਵਾਂਗ ਮਧਰਾ ਦੇ ਦਿੰਦਾ, ਪਰ ਨਖਰੇ ਤੇ ਨੈਣ ਨਕਸ਼ ਤੇ ਘੱਟੋ ਘੱਟ ਏਦਾਂ ਦੇ ਹੁੰਦੇ। ਈਰਖਾ ਦੀਆਂ ਮਾਰੀਆਂ ਕਈ ਇੱਥੋਂ ਤੱਕ ਆਖ ਦਿੰਦੀਆਂ, ਜਿੰਨਾ ਮਰਜ਼ੀ ਭੁੜਕ ਲਵੇ, ਨਿਆਣੇ ਤੇ ਅਖੀਰ ਇਹਦੇ ਵਾਂਗ ਮਧਰੇ ਹੀ ਪੈਦਾ ਹੋਣੇ ਨੇ। ਮੈਂ ਅੱਗਿਓਂ ਹੱਸ ਛੱਡਦੀ। ਕਦੀ ਆਪਣੇ ਛੋਟੇ ਕੱਦ ਤੇ ਅਫਸੋਸ ਜਾਂ ਰੱਬ ਨਾਲ ਕੋਈ ਸ਼ਿਕਵਾ ਸ਼ਿਕਾਇਤ ਨਹੀਂ ਕੀਤੀ ਸੀ। ਨਿੱਕੀ ਹੁੰਦੀ ਮੇਰੀ ਮਾਂ ਦੀ ਇੱਕ ਵਾਰ ਡੰਗਰ ਚਾਰਦਿਆਂ ਸੱਜੀ ਅੱਖ ਚੁੱਭ ਗਈ ਸੀ। ਫੇਰ ਇਲਾਜ ਖਣੋਂ ਚਿੱਟਾ ਮੋਤੀਆ ਉਤਰ ਆਇਆ ਤੇ ਉਸ ਅੱਖੋਂ ਦਿਸਣੋਂ ਹਟ ਗਿਆ। ਫੇਰ ਏਸੇ ਸਰੀਰਕ ਬੱਜ ਕਰਕੇ ਵਿਆਹ ਵੀ ਆਪਣੇ ਤੋਂ 10 ਸਾਲ ਵੱਡੇ ਨਾਲ ਕਰਨਾ ਪਿਆ। ਬਾਪ ਕੱਦ ਦਾ ਮਧਰਾ ਤੇ ਰੰਗ ਦਾ ਵੀ ਕਾਫੀ ਪੱਕਾ ਸੀ। ਮੇਰੀ ਮਾਂ ਨੇ ਕਦੇ ਗਿਲਾ ਨਹੀਂ ਸੀ ਕੀਤਾ। ਹਰ ਹਾਲ ਵਿੱਚ ਖੁਸ਼ ਰਹੀ ਤੇ ਮੈਨੂੰ ਵੀ ਹਰ ਹਾਲ ਵਿੱਚ ਖੁਸ਼ ਰਹਿਣਾ ਸਿਖਾਇਆ। ਆਖਿਆ ਕਰਦੀ, ਧੀਏ, ਜਿਹੜਾ ਮਨ ਹੁੰਦਾ ਏ ਨਾ, ਹਮੇਸ਼ਾ ਜਿੰਨਾ ਕੋਲ ਹੁੰਦਾ ਉਸ ਤੋਂ ਕਿਤੇ ਜ਼ਿਆਦਾ ਦੀ ਆਸ ਲਵਾਈ ਰੱਖਦਾ। ਫੇਰ ਐਸੀ ਮਿਰਗ ਤ੍ਰਿਸ਼ਨਾ ਉਜਾਗਰ ਕਰਦਾ ਏ ਕਿ ਚੰਗਾ ਭਲਾ ਵੀ ਅਖੀਰ ਵੇਲੇ ਤੱਕ ਹਿਰਨ ਵਾਂਗ ਮਾਰੂਥਲਾਂ ਵਿੱਚ ਠੰਡੇ ਪਾਣੀ ਦੀਆਂ ਝੀਲਾਂ ਲੱਭਦਾ ਹੀ ਗਰਕ ਹੋ ਜਾਂਦਾ ਏ। ਜਦੋਂ ਬਹੁਤ ਜ਼ਿਆਦਾ ਸਿਫਤ ਹੁੰਦੀ ਤਾਂ ਮਾਂ ਮੇਰੇ ਕੰਨ ਦੇ ਕੋਲ ਸੁਰਮੂਚ ਨਾਲ ਕਾਲੀ ਲਕੀਰ ਜਿਹੀ ਖਿੱਚ ਦਿੰਦੀ। ਖਿੱਚਦੀ ਵੀ ਇੰਜ ਕਿ ਕਿਸੇ ਨੂੰ ਪਤਾ ਨਾ ਲੱਗ ਜਾਵੇ। ਇੱਕ ਵੇਰ ਰਿਸ਼ਤੇਦਾਰੀ ਦੇ ਵਿਆਹ ਤੇ ਕਿਸੇ ਨੇ ਮੇਰੀ ਸੁੱਤੀ ਪਈ ਦੇ ਵਾਲਾਂ ਦੀ ਇੱਕ ਲੱਟ ਕੱਟ ਲਈ। ਮੈਨੂੰ ਕੁਝ ਪਤਾ ਨਹੀਂ ਲੱਗਾ, ਪਰ ਗੁੱਤ ਕਰਦੀ ਨੇ ਝੱਟ ਅੰਦਾਜ਼ਾ ਲਾ ਲਿਆ। ਉਸੇ ਵੇਲੇ ਚੱਪਲ ਪਵਾ ਪਿੰਡ ਦੇ ਗੁਰਦੁਆਰੇ ਲੈ ਗਈ ਤੇ 10 ਰੁਪਏ ਦਾ ਪ੍ਰਸ਼ਾਦ ਕਰਾ ਸਰਬੱਤ ਦੇ ਭਲੇ ਦੀ ਅਰਦਾਸ ਕਰਵਾ ਦਿੱਤੀ। ਕਿਸੇ ਨੂੰ ਬੁਰਾ ਭਲਾ ਨਹੀਂ ਆਖਿਆ, ਬਸ ਮਨ ਹੀ ਮਨ ਅੱਖਾਂ ਮੀਚ ਕਿੰਨਾ ਚਿਰ ਖਲੋਤੀ ਰਹੀ। ਫੇਰ ਇੱਕ ਦਿਨ ਗਲੀ ਦੇ ਮੋੜ ਤੇ ਹੋਏ ਟੂਣੇ ਵਿੱਚੋਂ ਮੇਰੇ ਕੱਟੇ ਹੋਏ ਵਾਲ ਪਛਾਣ ਲਏ, ਪਰ ਮੂੰਹੋਂ ਫੇਰ ਵੀ ਕੁਝ ਨਾ ਬੋਲੀ। ਵਿਆਹ ਦੀ ਗੱਲ ਤੁਰੀ ਤਾਂ ਕਈ ਪਾਸਿਓਂ ਭਾਨੀਆਂ ਵੱਜੀਆਂ, ਫੇਰ ਵੀ ਚੁੱਪ ਰਹਿੰਦੀ। ਆਖਦੀ, ਧੀਏ, ਹੱਡ ਮਾਸ ਦਾ ਜਿਹੜਾ ਇਨਸਾਨ ਰੱਬ ਨੇ ਤੇਰੇ ਜੋਗਾ ਬਣਾਇਆ ਏ, ਉਹ ਇੱਕ ਦਿਨ ਜ਼ਰੂਰ ਆਵੇਗਾ। ਸਿਰਫ ਇੱਕ ਵੇਰ ਰੋਂਦੀ ਨੂੰ ਵੇਖਿਆ। ਕਿਸੇ ਨੇ ਇਹ ਭਾਨੀ ਮਾਰ ਦਿੱਤੀ ਸੀ ਕਿ ਜਵਾਨੀ ਵੇਲੇ ਇਸਦੀ ਮਾਂ ਗਲਤ ਪਾਸੇ ਵੇਖਣੋਂ ਨਹੀਂ ਸੀ ਹਟਦੀ ਤੇ ਭਰਾਵਾਂ ਫੜ ਅੱਖੋਂ ਕਾਣੀ ਕਰ ਛੱਡੀ। ਪਤਾ ਨਹੀਂ ਉਸ ਨੂੰ ਘੜੀ ਹੋਈ ਨੂੰ ਇਹ ਝੂਠੀ ਕਹਾਣੀ ਨੇ ਤੋੜ ਸੁੱਟਿਆ ਸੀ।
ਕਿ ਆਪਣਾ ਸਰੀਰਕ ਨੁਕਸ ਧੀ ਦੇ ਭਵਿੱਖ ਅੱਗੇ ਕੰਡੇ ਬਣ ਵਿਛ ਗਿਆ ਸੀ। ਉਹ ਇਸ ਕਰਕੇ ਦੁਖੀ ਸੀ। ਅਕਸਰ ਸਮਝਾਉਂਦੀ ਕਿ ਵਿਆਹ ਮਗਰੋਂ ਜਦੋਂ ਦੋ ਰੂਹਾਂ ਦਾ ਮੇਲ ਹੁੰਦਾ ਏ ਤਾਂ ਸੁਭਾਵਾਂ ਵਿੱਚ ਕਸ਼ਮਕਸ਼ ਹੁੰਦੀ ਏ, ਪਰ ਜਿੱਤ ਹਮੇਸ਼ਾ ਉਸ ਦੀ ਹੁੰਦੀ ਹੈ ਜਿਸ ਦੀ ਰੂਹ ਵਿੱਚ ਸੱਚ ਦਾ ਸਮੁੰਦਰ ਠਾਠਾਂ ਮਾਰ ਰਿਹਾ ਹੋਵੇ। ਇਸ ਜਿੱਤ ਵਿੱਚ ਉਸ ਸੱਚੇ ਪਾਤਸ਼ਾਹ ਦੀ ਮਰਜ਼ੀ ਵੀ ਸ਼ਾਮਲ ਹੁੰਦੀ ਹੈ, ਜਿਹੜਾ ਹਮੇਸ਼ਾ ਨੇਕ ਰੂਹਾਂ ਦੀ ਪਿੱਠ ਤੇ ਖਲੋਂਦਾ ਆਇਆ। ਅੱਜ ਇੰਨੇ ਵਰ੍ਹਿਆਂ ਮਗਰੋਂ ਜਦ ਪੁੱਤ ਚੰਨ ਵਰਗੀ ਵਹੁਟੀ ਲੈ ਆਇਆ ਏ ਤਾਂ ਜਿਉਣ ਜੋਗਾ ਪਾਣੀ ਵਾਰਨ ਵੇਲੇ ਪਤਾ ਨਹੀਂ ਕਿਉਂ ਅੱਡੀਆਂ ਚੁੱਕ ਲੈਂਦਾ ਏ। ਹੱਥ ਤੇ ਮੇਰੇ ਅੱਗੇ ਮਸਾਂ ਉਸਦੀ ਪੱਗ ਤੱਕ ਅੱਪੜਦੇ ਸਨ, ਪਰ ਅੱਜ ਮੰਜ਼ਿਲ ਥੋੜ੍ਹਾ ਦੂਰ ਜਿਹੀ ਲੱਗਦੀ ਏ। ਪਤਾ ਨਹੀਂ ਕਿਉਂ ਰਹਿ ਰਹਿ ਕੇ ਸਕੂਲ ਵੇਲੇ ਆਖੇ ਉਹ ਬੋਲ ਚੇਤੇ ਕਰ ਅੱਖੀਆਂ ਵਿੱਚੋਂ ਹੰਝੂ ਵਗੀ ਤੁਰੀ ਜਾਂਦੇ ਨੇ। ਜਿੰਨਾ ਮਰਜ਼ੀ ਭੜਕ ਲਵੇਂ, ਨਿਆਣੇ ਤੇ ਮਧਰੇ ਹੀ ਜੰਮਣੇ ਨੇ। ਉੱਚੇ ਅਸਮਾਨ ਵਿੱਚ ਕਿਧਰੇ ਤਾਰਾ ਬਣੀ ਬੈਠੀ ਇੱਕ ਅੱਖ ਵਾਲੀ ਨੇਕ ਰੂਹ ਅੱਜ ਵੀ ਮੈਨੂੰ ਇਹ ਦੋ ਨਸੀਹਤਾਂ ਦੇ ਰਹੀ ਮਹਿਸੂਸ ਹੁੰਦੀ ਏ ਕਿ ਕਿਸੇ ਨਾਲ ਈਰਖਾ ਨਹੀਂ ਕਰਨੀ ਤੇ ਜਿੰਨਾ ਕੁ ਕੋਲ ਹੈ ਬਸ ਉਸੇ ਵਿੱਚ ਗੁਜ਼ਰ ਬਸਰ ਕਰਨ ਦੇ ਦਾਅ ਪੇਚ ਸਿੱਖਦੇ ਹੀ ਰਹਿਣਾ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।